ਬੋਲੇ ਸੋ ਨਿਹਾਲ! ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਓਲੰਪਿਕ ਵਿੱਚ ਤਗਮਾ ਜਿੱਤ ਕੇ ਦੇਸ਼ ਵਿੱਚ ਵਾਪਸ ਪਰਤ ਆਇਆ ਸਰਬਜੋਤ ਸਿੰਘ, ਜਿਸ ਦਾ ਸ਼ਾਨਦਾਰ ਸਵਾਗਤ ਹੋਇਆ ਹੈ। ਖੇਡ ਮੰਤਰੀ ਨਾਲ ਵੀ ਇਸ ਤੋਂ ਪਹਿਲਾਂ ਮੁਲਾਕਾਤ ਹੋ ਚੁੱਕੀ ਹੈ। ਦੱਸ ਦਈਏ ਕਿ ਇਹ ਤਸਵੀਰਾਂ ਸਰਬਜੋਤ ਸਿੰਘ ਦੇ ਪਿੰਡ ਦੀਆਂ ਨੇ। ਹਰਿਆਣੇ ਦੇ ਨਾਲ ਸੰਬੰਧ ਰੱਖਦਾ ਹੈ ਸਰਬਜੋਤ ਸਿੰਘ। ਪਿੰਡ ਪਹੁੰਚਣ ਤੇ ਉਸ ਦਾ ਸ਼ਾਨਦਾਰ ਸਵਾਗਤ ਹੋਇਆ ਹੈ। ਜੈਕਾਰੇ ਲੱਗੇ ਨੇ। ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਸਰਬਜੋਤ ਸਿੰਘ ਦਾ ਖੁਸ਼ੀ ਦੇ ਨਾਲ ਸਵਾਗਤ ਕੀਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਪਿੰਡ ਵਿੱਚ ਪਹੁੰਚਣ ਤੇ ਉਸ ਨੂੰ ਹਾਰ ਤੱਕ ਪਾਏ ਗਏ ਨੇ, ਉਸ ਦਾ ਸਨਮਾਨ ਕੀਤਾ ਗਿਆ ਹੈ ਪਿੰਡ ਦੇ ਲੋਕਾਂ ਦੇ ਵੱਲੋਂ। ਤਾਂ ਦੱਸ ਦਈਏ ਕਿ ਸਰਬਜੋਤ ਸਿੰਘ ਨੇ ਓਲੰਪਿਕ ਦੇ ਵਿੱਚ, ਪੈਰਿਸ ਓਲੰਪਿਕ ਦੇ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਅਤੇ ਭਾਰਤ ਦੀ ਝੋਲੀ ਵਿੱਚ ਕਾਂਸੇ ਦਾ ਤਗਮਾ ਪਾਇਆ। ਦੱਸ ਦਈਏ ਕਿ ਇਹ ਇੱਕ ਸ਼ੂਟਰ ਸ਼ੂਟਿੰਗ ਅਕੈਡਮੀ ਤੋਂ ਸਿਖਲਾਈ ਲਈ ਸੀ ਅਤੇ ਪਰਿਵਾਰ ਵਿੱਚੋਂ ਆਉਣ ਵਾਲੇ ਸਰਬਜੋਤ ਸਿੰਘ, ਜੋ ਕਿਸਾਨ ਪਰਿਵਾਰ ਚੋਂ ਨੇ, ਉਹਨਾਂ ਦੇ ਮਾਤਾ-ਪਿਤਾ ਹਮੇਸ਼ਾ ਹੀ ਸ਼ੂਟਿੰਗ ਕਰਨ ਲਈ ਪ੍ਰੇਰਿਤ ਕਰਦੇ ਸੀ, ਜਿਸ ਦੇ ਨਤੀਜੇ ਵਜੋਂ ਅੱਜ ਉਹ ਮੁਕਾਮ ਤੱਕ ਪਹੁੰਚੇ ਨੇ। ਬਚਪਨ ਤੋਂ ਹੀ ਉਸ ਨੂੰ ਖੇਡ ਦਾ ਸ਼ੌਂਕ ਸੀ ਅਤੇ ਉਹਨਾਂ ਨੇ ਸਕੂਲੀ ਦਿਨਾਂ ਤੋਂ ਹੀ ਨਿਸ਼ਾਨੇਬਾਜ਼ੀ ਸ਼ੁਰੂ ਕਰ ਦਿੱਤੀ ਸੀ। ਸੋ ਅੰਬਾਲਾ ਕੈਂਟ ਵਿਖੇ coach Abhishek Rana A R shooting academy ਤੋਂ ਉਹਨਾਂ ਨੇ ਜਾਣਕਾਰੀ ਮੁਤਾਬਿਕ ਸਿਖਲਾਈ ਲਈ ਸੀ। ਸੋ ਦੱਸ ਦਈਏ ਕਿ ਸਰਬਜੋਤ ਸਿੰਘ ਪੈਰਿਸ ਓਲੰਪਿਕ 'ਚ ਆਪਣੀ ਸ਼ਾਨਦਾਰ ਸ਼ੂਟਿੰਗ ਨਾਲ ਆਪਣਾ ਵੱਖਰਾ ਸਥਾਨ ਬਣਾ ਲਿਆ ਹੈ। ਭਾਰਤ ਦਾ ਦਿੱਗਜ ਨਿਸ਼ਾਨੇਬਾਜ਼ ਸਰਬਜੋਤ ਸਿੰਘ ਹਰਿਆਣਾ ਦੇ ਅੰਬਾਲਾ ਦੇ ਬਰਾੜਾ ਬਲਾਕ ਦੇ ਪਿੰਡ ਢੀਨ ਦਾ ਰਹਿਣ ਵਾਲਾ ਹੈ। ਉਹ ਕਿਸਾਨ ਜਤਿੰਦਰ ਸਿੰਘ ਅਤੇ ਹਰਦੀਪ ਕੌਰ ਦਾ ਪੁੱਤਰ ਹੈ। ਉਸਨੇ ਡੀਏਵੀ ਕਾਲਜ ਸੈਕਟਰ ਦਸ ਚੰਡੀਗੜ੍ਹ ਤੋਂ ਆਪਣੀ ਪੜ੍ਹਾਈ ਪੂਰੀ ਕੀਤੀ ਸੀ।
पर रहा?
हाँ, काफ़ी अच्छा लगा सर, मतलब एयरपोर्ट भी काफ़ी अच्छा स्वागत किया, स्पोर्ट्स मिनिस्टर आ रखे थे। उसके बाद हम वहाँ पे जाके मिले और सभी ने काफ़ी कांग्रेट्स दी और अगले मैचेस के लिए ऑल the best, और काफ़ी अच्छा लगा घर पे आके।
किस तरह का सफ़र था, कितना मुश्किल, कितना हार्ड वर्क रहा?
हाँ, हार्ड वर्क तो सर काफ़ी टाइम से कर ही रहे थे उस चीज़ के लिए, बट अभी भी थोड़ी कमी रही है, नेक्स्ट टाइम वो चीज़ पूरी करेंगे।
तो आगे क्या कुछ गोल क्या है आगे?
अभी गोल ट्वेंटी एट लॉस एंजलिस।
जी, सहयोग कितना सरकार ने भी किया, जो साथी थे, परिवार था, उन्होंने भी।
हाँ जी, काफ़ी सपोर्ट रही, N R I, O G Q, Sports Authority of India, TOPS, Khelo India और पी एम सर भी काफ़ी सपोर्टिव हैं इस मामले में, एथलीट्स को काफ़ी ज़्यादा सपोर्ट करते हैं। और बिफोर the Olympics हम उनको मिल के भी आए थे और उन्होंने तब भी ऑल the best और कांग्रेट्स कही थी कि अगर डाउन और अप हार जीत तो चलती रहती है, बट कभी भी वो अपने आप को फील नहीं करना कि लाइक कि गेम ख़त्म होगी वो चीज़।
मुश्किल रहा है सफ़र फिर भी यहाँ तक।
हाँ जी, था।
जी, तो अब आगे का गोल क्या है कि अब गोल्ड लाना है भारत के लिए, क्या कुछ?
L A twenty eight.
ਉਸੀ 'ਤੇ ਫੋਕਸ ਹੈ ਮੇਨ ਅਭੀ।
ਹਾਂ, ਪ੍ਰਧਾਨ ਮੰਤਰੀ ਜੀ ਨਾਲ ਗੱਲਬਾਤ ਹੋਈ ਸੀ ਤੁਹਾਡੀ?
ਹਾਂਜੀ ਬਾਈ, ਹੋਈ ਸੀਗੀ।
ਹੂੰ।
ਬਾਕੀ ਵਧੀਆ ਸੀ, ਕਾਫੀ ਮੋਟੀਵੇਟ ਕੀਤਾ ਨੈਕਸਟ ਮੈਚ ਲਈ ਐਂਡ ਕੰਗਰੈਟਸ ਦਿੱਤੀ ਉਹਨਾਂ ਨੇ ਕਾਫੀ, ਅਤੇ ਹੁਣ ਗਿਆਰਾਂ ਨੂੰ ਸ਼ਾਇਦ ਮਿਲਾਂਗੇ ਸਾਰੇ ਐਥਲੀਟ ਜਦੋਂ ਆ ਜਾਣਗੇ ਵਾਪਸ।
ਹੂੰ। ਪਰਿਵਾਰ ਦਾ ਕਿੱਡਾ ਵੱਡਾ ਅਹਿਮ ਯੋਗਦਾਨ ਹੈ ਇਸ ਸਕਸੈਸ ਦੇ ਵਿੱਚ?
ਸਾਰੇ ਹੀ ਉਹਨਾਂ ਦਾ ਹੀ ਆ।
ਹੂੰ।
ਜਦੋਂ ਦਾ ਮਤਲਬ ਸਟਾਰਟ ਕੀਤੀ ਸ਼ੂਟਿੰਗ ਅਤੇ ਉਸ ਤੋਂ ਲੈ ਕੇ ਅਤੇ ਹੁਣ ਤਾਈਂ ਜਿੰਨਾ ਜਿੰਨਾ ਵੀ ਸਪੋਰਟ ਸੀਗਾ, ਸਾਰਾ ਫੈਮਿਲੀ ਦਾ ਹੀ ਸੀ।
ਅਮੂਮਨ ਜੱਟਾਂ ਜ਼ਿਮੀਂਦਾਰਾਂ ਦੇ ਮੁੰਡੇ ਖ- ਖੇਤਾਂ ਦੀਆਂ ਡੋਲਾਂ ਤੇ ਘੁੰਮਦੇ ਹੁੰਦੇ ਆ।
ਬਟ ਹਾਂਜੀ, ਇਹ ਤਾਂ ਗੱਲ ਹੈਗੀ ਹੈ।
ਹਾਂ ਹਾਂ, ਤਾਂ ਵੱਡੀ ਅਚੀਵਮੈਂਟ ਹੈ।
ਬਟ ਹਾਂਜੀ, thank you.